ਹਾਂਜੀ, ਅਸੀਂ ਅਖੰਡ ਪਾਠ ਸਾਹਿਬ ਕਰਾਉਂਦੇ ਹਾਂ ਘਰ ਦੀ ਸੁੱਖ ਸ਼ਾਂਤੀ ਲਈ, ਘਰ ਦੇ ਵਿੱਚ ਖੁਸ਼ੀਆਂ ਖੇੜਿਆਂ ਲਈ। ਚਾਹੇ ਸਾਡੇ ਦੁੱਖ ਹੋਵੇ, ਸੁੱਖ ਹੋਵੇ, ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈਂਦੇ ਹਾਂ। ਪਰ ਅੱਜ ਮੈਨੂੰ ਇੱਕ ਵੀਰ ਵੱਲੋਂ ਵੀਡੀਓ ਭੇਜੀ ਗਈ, ਜਿਹਨੇ ਕਾਫੀ ਜਿਹੜੇ ਸਾਡੇ ਗ੍ਰੰਥੀ ਸਿੰਘਾਂ ਦੇ ਉੱਤੇ ਸਵਾਲ ਖੜ੍ਹੇ ਕੀਤੇ ਆ। ਬੇਸ਼ੱਕ ਮੈਂ ਇਹ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਕਹਿ ਦਾਂ ਕਿ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਸਾਰਿਆਂ ਲਈ ਨਹੀਂ ਇਹ, ਪਰ ਅਸੀਂ ਉਹ ਵੀਡੀਓ ਵੀ ਵਿੱਚ ਜ਼ਰੂਰ ਮੈਂ ਦਿਖਾਊਂਗੀ, ਮੈਂਸ਼ਨ ਕਰੂੰਗੀ ਜਾਂ ਮੈਂ ਮੇਨ ਉਹਦਾ ਵੀਡੀਓ ਦਾ ਟਾਈਟਲ ਲਾਊਂਗੀ। ਅਤੇ ਜੇ ਕਿਸੇ ਨੇ ਉਹ ਵੀਡੀਓ ਦੇਖਣੀ ਹੋਵੇ ਤਾਂ ਉਹ ਮੇਰਾ ਜਿਹੜਾ ਫੇਸਬੁੱਕ ਜਿਹੜੀ ਮੇਰੀ ID ਆ Ramandeep kaur markhai, ਉਹਦੇ ਉੱਤੇ ਉਹ ਵੀਡੀਓ ਚੱਲ ਵੀ ਰਹੀ ਆ, ਮੈਂ ਉਹਦੇ ਉੱਤੇ ਪਾਈ ਹੋਈ ਆ ਉਹ ਵੀਡੀਓ, ਤੁਸੀਂ ਉੱਥੋਂ ਦੇਖ ਸਕਦੇ ਹੋ। ਅਤੇ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ, ਖਾਸ ਤੌਰ 'ਤੇ ਜਿਹੜੇ ਸਾਡੇ ਸਿੱਖ ਭੈਣ ਭਰਾ ਨੇ ਉਹਨਾਂ ਲਈ ਬੜਾ ਜ਼ਰੂਰੀ ਆ, ਕਿਉਂਕਿ ਅਕਸਰ ਹੀ ਅਸੀਂ ਸਾਡੇ ਖੁਸ਼ੀ ਹੋਵੇ, ਗਮੀ ਹੋਵੇ, ਸਾਡੇ ਬੱਚਾ ਹੋਵੇ, ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈਂਦੇ ਹਾਂ। ਅਸੀਂ ਅਖੰਡ ਪਾਠ ਸਾਹਿਬ, ਸ੍ਰੀ ਸਹਿਜ ਪਾਠ ਸਾਹਿਬ, ਸੁਖਮਨੀ ਸਾਹਿਬ ਅਸੀਂ ਅਕਸਰ ਹੀ ਸਿੱਖ ਕਰਾਉਂਦੇ ਰਹਿੰਦੇ ਹਾਂ, ਕਿਉਂਕਿ ਸਾਡਾ ਮੇਨ ਜਿਹੜਾ ਅਸੀਂ ਕੋਈ ਵੀ ਕਾਰਜ ਕਰਨਾ, ਅਸੀਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਓਟ ਆਸਰੇ ਦੇ ਨਾਲ ਕਰਦੇ ਹਾਂ। ਸੋ ਇੱਕ ਵੀਰ ਵੱਲੋਂ ਜਿਹੜੀ ਵੀਡੀਓ ਭੇਜੀ ਗਈ, ਜਿਹਦੇ ਵਿੱਚ ਗ੍ਰੰਥੀ ਸਾਹਿਬ ਸ੍ਰੀ ਅਖੰਡ ਪਾਠ ਸਾਹਿਬ ਦਾ ਪਾਠ ਕਰ ਰਿਹਾ, ਪਰ ਮਹਾਰਾਜ ਪ੍ਰਕਾਸ਼ ਆ, ਅਤੇ ਇੱਕ ਪਾਸੇ ਉਹ ਰੌਲ ਲਾ ਰਿਹਾ ਅਤੇ ਦੂਜੇ ਪਾਸੇ ਉਹ ਮੋਬਾਇਲ ਜਿਹੜਾ ਆਪਣਾ ਦੇਖ ਰਿਹਾ। ਗੁਰੂ ਗ੍ਰੰਥ ਸਾਹਿਬ ਜੀ ਤਾਬਿਆ ਦੇ ਵਿੱਚ ਬੈਠ ਕੇ ਇੱਕ ਪਾਸੇ ਰੌਲ ਲਾ ਰਿਹਾ। ਤੁਸੀਂ ਇਹ ਦੇਖੋ ਕਿ ਉਸ ਗ੍ਰੰਥੀ ਸਿੰਘ ਵੱਲੋਂ ਕਿੰਨਾ ਕੁ ਪਾਠ ਕੀਤਾ ਗਿਆ ਹੋਊਗਾ। ਅਕਸਰ ਹੀ ਉਹ ਬੰਦੇ ਨੇ ਆਪਣੀ ਰੌਲ ਪੂਰੀ ਕਰਕੇ ਮੇਰੇ ਹਿਸਾਬ ਨਾਲ ਉਹ ਪੱਤਰੇ ਹੀ ਲੱਦਣੇ ਸੀ ਉਹਨੇ ਬਾਅਦ ਦੇ ਵਿੱਚ। ਸੋ ਚੋਰੀ ਚੋਰੀ ਕਿਸੇ ਵੱਲੋਂ ਉਹਦੀ ਜਿਹੜੀ ਵੀਡੀਓ ਬਣਾਈ ਗਈ, ਧੰਨਵਾਦ ਕਰਦੀ ਹਾਂ ਮੈਂ ਉਸ ਵੀਰ ਦਾ ਜਾਂ ਭੈਣ ਦਾ ਜਿਨ੍ਹਾਂ ਨੇ ਉਹਨਾਂ ਦਾ ਕੱਚਾ ਚਿੱਠਾ ਜਿਹੜਾ ਖੋਲ੍ਹਿਆ, ਸੱਚਾਈ ਸਾਰਿਆਂ ਦੇ ਸਾਹਮਣੇ ਲੈ ਕੇ ਆਂਦੀ ਆ। ਸੋ ਉਹ ਮੌਜ ਨਾਲ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਨੇ, ਰੌਲ ਦੇ ਉੱਤੇ ਬੈਠਾ, ਨਾਲ ਦਾ ਗ੍ਰੰਥੀ ਸਿੰਘ ਪਾਠ ਕਰ ਰਿਹਾ, ਪਰ ਉਹ ਥੱਲੇ ਬੈਠਾ ਪੀੜ੍ਹਾ ਸਾਹਿਬ ਦੇ ਇੱਕ ਹਿਸਾਬ ਦਾ ਦੇਖਣ ਵਾਲੇ ਨੂੰ ਲੱਗ ਰਿਹਾ ਕਿ ਉਹ ਪਾਠ ਕਰ ਰਿਹਾ, ਜਿਹੜਾ ਸਾਹਮਣੇ ਤੋਂ ਆਊਗਾ ਉਹਨੂੰ ਲੱਗ ਰਿਹਾ ਕਿ ਉਹ ਪਾਠ ਕਰ ਰਿਹਾ, ਪਰ ਉਹਦੇ ਦੋਨਾਂ ਹੱਥਾਂ ਦੇ ਵਿੱਚ ਮੋਬਾਇਲ ਫੜਿਆ ਹੋਇਆ ਅਤੇ ਉਹ ਮੋਬਾਇਲ 'ਤੇ ਆਪਣੀਆਂ ਜਿਹੜੀਆਂ ਕੋਈ ਵੀਡੀਓਜ਼ ਵਗੈਰਾ, ਪਤਾ ਨਹੀਂ ਕੋਈ ਚੈਟ ਵੇਖ ਰਿਹਾ ਜਾਂ ਵੀਡੀਓ ਦੇਖ ਰਿਹਾ। ਇਹ ਚੀਜ਼ ਤੁਸੀਂ ਉਸ ਵੀਡੀਓ ਦੇ ਵਿੱਚ ਆਪ ਹੀ ਦੇਖ ਲੈਣੀ ਆ ਸਾਰੇ ਭੈਣ ਭਰਾਵਾਂ ਨੇ, ਮੈਨੂੰ ਬੋਲਣ ਦੀ ਲੋੜ ਨਹੀਂ। ਅੱਗੇ ਆਪਾਂ ਉਹ ਵੀਡੀਓ ਵੀ ਤੁਹਾਨੂੰ ਨਾਲ ਦੀ ਨਾਲ ਦਿਖਾਵਾਂਗੇ, ਚਾਹੇ ਫਰੰਟ ਦੇ ਵਿੱਚ ਲਾ ਦਾਂਗੇ, ਚਾਹੇ ਬੈਕ ਦੇ ਵਿੱਚ ਲਾ ਦਾਂਗੇ। ਤੁਸੀਂ ਹੁਣ ਦੇਖੋ, ਅਸੀਂ ਇੱਕ ਪਾਸੇ ਬੜਾ ਅਸੀਂ ਕਹਿ ਰਹੇ ਹਾਂ ਕਿ ਸਾਡਾ ਸਿੱਖ ਧਰਮ ਆ ਜਿਹੜਾ, ਸਾਡੇ ਸਿੱਖ ਧਰਮ ਦੇ ਵਿੱਚ 328 ਸਰੂਪ ਜਿਹੜੇ ਸਾਡੇ ਗਾਇਬ ਹੋ ਗਏ, ਸਾਨੂੰ ਬੇਅਦਬੀ ਦਾ ਇਨਸਾਫ ਨਹੀਂ ਮਿਲਿਆ, ਪਰ ਜਿਹੜੇ ਸਾਡੇ ਆਪਣਿਆਂ ਵੱਲੋਂ ਕੀਤਾ ਜਾ ਰਿਹਾ ਉਹਦੇ 'ਤੇ ਅਸੀਂ ਕੀ ਕਵਾਂਗੇ, ਉਹਦੇ ਵਿੱਚ ਸਾਡੀ ਕੀ ਬਿਆਨਬਾਜ਼ੀ ਹੋਊਗੀ। ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਵੀ ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਇਸ ਵੀਡੀਓ ਦਾ ਨਿਰੀਖਣ ਕੀਤਾ ਜਾਵੇ ਕਿ ਇਹ ਵੀਡੀਓ ਕਿੱਥੋਂ ਦੀ ਆ। ਤੇ ਹੋਰ ਵੀ ਭੈਣ ਭਰਾਵਾਂ ਨੂੰ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ, ਵੀਡੀਓ ਵੇਖ ਕੇ ਤੁਸੀਂ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ ਵੀ ਆਖਰਕਾਰ ਇਹ ਵੀਡੀਓ ਕਿਹੜੇ ਏਰੀਏ ਦੀ ਆ, ਕਿੱਥੋਂ ਦੀ ਆ, ਕਿਉਂਕਿ ਮੇਰੇ ਕੋਲ ਇੱਕ ਵੀਰ ਵੱਲੋਂ, ਲੁਧਿਆਣੇ ਏਰੀਏ ਦਾ ਕੋਈ NRI ਵੀਰ ਆ, ਉਹਦੇ ਵੱਲੋਂ ਮੈਨੂੰ ਜਿਹੜੀ ਇਹ ਵੀਡੀਓ ਸੈਂਡ ਕੀਤੀ ਗਈ। ਪਰ ਬਹੁਤ ਦੁੱਖ ਹੋਇਆ, ਅਫਸੋਸ ਦੀ ਗੱਲ ਆ, ਅਸੀਂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੀ ਆੜ ਲੈ ਕੇ ਇਸ ਤਰ੍ਹਾਂ ਦਾ ਕੁਛ ਕਰ ਰਹੇ ਹਾਂ, ਜਿਹਦੇ ਤੋਂ ਅਸੀਂ ਸਦਾ ਹੀ ਖੁਸ਼ੀਆਂ ਲੈਣੀਆਂ। ਸਾਡਾ ਦੁੱਖ ਹੋਵੇ, ਸੁੱਖ ਹੋਵੇ, ਜਿਹਦਾ ਅਸੀਂ ਓਟ ਆਸਰਾ ਲੈਣਾ। ਜੇ ਸਾਡੇ ਘਰ ਦੇ ਵਿੱਚ ਸੁੱਖ ਆ ਤਾਂ ਅਸੀਂ ਸ਼ੁਕਰਾਨਾ ਕਰਦੇ ਹਾਂ, ਦੁੱਖ ਆ ਤਾਂ ਅਸੀਂ ਉਹਨੂੰ ਕਹਿੰਦੇ ਹਾਂ ਕਿ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਬਲ ਦੇਈਂ, ਸਾਨੂੰ ਹਿੰਮਤ ਦੇਈਂ ਇਸ ਦੁੱਖ ਦੇ ਨਾਲ ਲੜਨ ਦੀ, ਇਸ ਦੁੱਖ ਦੀ ਘੜੀ ਦੇ ਵਿੱਚੋਂ ਨਿਕਲਣ ਦੀ। ਤੇ ਅਸੀਂ ਜਿਹਦਾ ਓਟ ਆਸਰਾ ਲੈਣਾ, ਜਿਹੜੇ ਗ੍ਰੰਥੀ ਸਿੰਘ ਨੂੰ ਅਸੀਂ ਬੜਾ ਪੂਜਦੇ ਹਾਂ, ਅਸੀਂ ਕਹਿੰਦੇ ਹਾਂ ਕਿ ਗ੍ਰੰਥੀ ਸਿੰਘ ਆ ਜਿਹੜੇ ਮਤਲਬ ਕਿ ਗੁਰਬਾਣੀ ਜਿਹੜੀ ਪੜ੍ਹਦੇ ਆ, ਸਾਨੂੰ ਸੁਣਾਉਂਦੇ ਆ ਤੇ ਸਾਡੇ ਘਰ ਦੇ ਵਿੱਚ ਸੁੱਖ ਸ਼ਾਂਤੀ ਰਹਿੰਦੀ ਆ। ਪਰ ਜੇ ਗ੍ਰੰਥੀ ਇਸ ਤਰ੍ਹਾਂ ਦੇ ਹੋਣਗੇ, ਜਿਹੜਾ ਗ੍ਰੰਥੀ ਸਿੰਘ ਇਹ ਕਰਤੂਤ ਕਰ ਰਿਹਾ, ਜੇ ਇਸ ਤਰ੍ਹਾਂ ਦੇ ਗ੍ਰੰਥੀ ਸਿੰਘ ਹੋਣਗੇ ਤਾਂ ਮੈਨੂੰ ਲੱਗਦਾ ਇਹਦੇ ਨਾਲੋਂ ਜਿਹੜੇ ਗੁਰਸਿੱਖ ਪਰਿਵਾਰ ਆ, ਆਪੋ ਆਪਣੇ ਘਰਾਂ 'ਚ ਆਪ ਹੀ ਪਾਠ ਕਰ ਲਿਆ ਕਰਨ, ਸਹਿਜ ਪਾਠ ਕਰ ਲਿਆ ਕਰਨ। ਕਮ ਸੇ ਕਮ ਇੱਕ ਤਸੱਲੀ ਤਾਂ ਹੋਊਗੀ ਕਿ ਅਸੀਂ ਆਪਣੇ ਘਰ ਦੇ ਵਿੱਚ ਬਾਣੀ ਪੜ੍ਹੀ ਆ। ਸੋ ਬੜਾ ਦੁੱਖ ਹੋਇਆ ਮੈਨੂੰ ਉਹ ਵੀਡੀਓ ਦੇਖ ਕੇ। ਉਸ ਵੀਡੀਓ ਦੇ ਵਿੱਚ ਇੱਕ ਪਾਸੇ ਇੱਕ ਗ੍ਰੰਥੀ ਸਿੰਘ ਬੈਠਾ ਹੋਇਆ ਪਾਠ ਕਰ ਰਿਹਾ ਤੇ ਦੂਜਾ ਗ੍ਰੰਥ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਨੇ, ਆਪਦੇ ਜਾਣੇ ਉਹ ਰੌਲ ਤੇ ਬੈਠਾ, ਪਰ ਉਹ ਮੋਬਾਇਲ ਤੇ ਲੱਗਾ ਹੋਇਆ। ਅੱਗੇ ਵੀ ਕਈ ਵਾਰੀ ਇਹ ਘਟਨਾਵਾਂ ਸਾਹਮਣੇ ਤਾਂ ਆਈਆਂ, ਦੇਖਣ ਨੂੰ ਤਾਂ ਮਿਲੀਆਂ ਕਿ ਯਕਦਮ ਪਾਠ ਮਤਲਬ ਕਿ ਕੁਛ ਅੰਕਾਂ ਤੋਂ ਬਹੁਤ ਸਾਰੇ ਅੰਕਾਂ ਦੇ ਉੱਤੇ ਚਲਾ ਜਾਣਾ ਸੁਭਾਵਿਕ ਸੋਚਣ ਵਾਸਤੇ ਮਜਬੂਰ ਕਰ ਦਿੰਦਾ ਸੀਗਾ। ਤੇ ਕਈ ਥਾਵਾਂ 'ਤੇ ਤਾਂ ਇਸ ਤਰ੍ਹਾਂ ਵੀ ਹੋਇਆ, ਜਦੋਂ ਪਤਾ ਲੱਗ ਜਾਂਦਾ ਸੀ ਕਿ ਗ੍ਰੰਥੀ ਸਿੰਘ ਆ ਜਿਹੜੇ ਪੱਤਰੇ ਲੱਦ ਰਹੇ ਆ, ਤਾਂ ਉਦੋਂ ਜਿਹੜਾ ਮੈਕ ਲਾ ਦਿੱਤਾ ਜਾਂਦਾ ਸੀ ਅੱਗੇ ਕਿ ਮੈਕ ਦੇ ਵਿੱਚ ਬਾਣੀ ਪੜ੍ਹੀ ਜਾਊਗੀ, ਸੁਣੀ ਜਾਊਗੀ, ਪਤਾ ਲੱਗੂਗਾ ਕਿ ਗੁਰਬਾਣੀ ਕਿੱਥੋਂ ਤੱਕ ਪਹੁੰਚੀ ਆ। ਸੋ ਮੇਰੀ ਗ੍ਰੰਥੀ ਸਿੰਘ ਵੀਰਾਂ ਨੂੰ ਵੀ ਬੇਨਤੀ ਆ ਹੱਥ ਜੋੜ ਕੇ ਵੀ ਗ੍ਰੰਥੀ ਸਿੰਘ ਜਿਹੜੇ ਪੂਰਨ ਤੌਰ 'ਤੇ ਗ੍ਰੰਥੀ ਸਿੰਘ ਨੇ, ਜਿਹੜੇ ਸਾਬਤ ਸੂਰਤ ਨੇ ਗ੍ਰੰਥੀ ਸਿੰਘ ਆ, ਜਿਨ੍ਹਾਂ ਨੇ ਇਹਨੂੰ ਧੰਦਾ ਨਹੀਂ ਬਣਾਇਆ। ਗੁਰਬਾਣੀ ਦੇਖੋ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਇਹ ਗੁਰੂ ਨਾਨਕ ਦੇਵ ਜੀ ਦਾ ਉਪਦੇਸ਼ ਆ। ਇਹ ਨਹੀਂ ਅਸੀਂ ਕਹਿੰਦੇ ਕਿ ਗੁਰਬਾਣੀ ਪੜ੍ਹਨ ਵਾਲੇ ਆ ਜਿਹੜੇ ਉਹ ਲਾਲਚੀ ਹੁੰਦੇ ਆ ਜਾਂ ਕੁਛ ਵੀ ਆ, ਪਰ ਅਸੀਂ ਉਹਨਾਂ ਗ੍ਰੰਥੀ ਸਿੰਘਾਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੇ ਇਸ ਤਰ੍ਹਾਂ ਦੇ ਗ੍ਰੰਥੀ ਸਿੰਘ ਹੁੰਦੇ ਆ ਨਾ, ਤੁਹਾਡੀਆਂ ਰੌਲਾਂ ਦੇ ਵਿੱਚ ਸ਼ਾਮਲ ਹੁੰਦੇ ਆ, ਖਾਸ ਤੌਰ 'ਤੇ ਉਹਨਾਂ ਗ੍ਰੰਥੀ ਸਿੰਘਾਂ ਨੂੰ ਜ਼ਰੂਰ ਤਾੜਨਾ ਕੀਤੀ ਜਾਵੇ, ਕਿਉਂਕਿ ਇੱਕ ਪਰਿਵਾਰ ਇੱਕ ਸ਼ਰਧਾ ਤੇ ਭਾਵਨਾਵਾਂ ਦੇ ਨਾਲ, ਦੇਖੋ ਕਰਮਾਂ ਵਾਲੇ ਘਰ ਹੁੰਦੇ ਨੇ ਉਹ ਜਿੱਥੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨ ਪੈਂਦੇ ਨੇ, ਜਿਹੜੇ ਘਰ ਦੇ ਵਿੱਚ ਗੁਰਬਾਣੀ ਦਾ ਪ੍ਰਵਾਹ ਚੱਲਦਾ ਉਹ ਘਰ ਕਰਮਾਂ ਵਾਲੇ ਹੁੰਦੇ ਨੇ।
ਤੇ ਸੋ ਇਸ ਲਈ ਬੇਨਤੀ ਕੀਤੀ ਜਾਂਦੀ ਆ ਵੀ ਗ੍ਰੰਥੀ ਸਿੰਘ ਆ ਨਾ, ਜਿਹੜੇ ਰੌਲ ਵਾਲੇ ਗ੍ਰੰਥੀ ਸਿੰਘ ਆ, ਉਹਨਾਂ ਨੂੰ ਪਹਿਲਾਂ ਪੂਰੀ ਤਾੜਨਾ ਕਰਕੇ ਗ੍ਰੰਥੀ ਸਿੰਘ ਲੈ ਕੇ ਆਇਆ ਕਰਨ, ਤਾਂ ਜੋ ਦੇਖੋ ਨਹੀਂ ਤਾਂ ਇਹ ਜਿਹੜਾ ਅਟੈਕ ਆ ਡਾਇਰੈਕਟਲੀ ਅਨਡਾਇਰੈਕਟਲੀ ਸਿੱਧਾ ਉਸ ਗੁਰੂ ਘਰ ਦੇ ਗ੍ਰੰਥੀ ਦੇ ਉੱਤੇ ਜਾਊਗਾ, ਜਿਹੜੇ ਗੁਰੂ ਘਰ ਦੇ ਗ੍ਰੰਥੀ ਨੇ ਉੱਥੇ ਅਖੰਡ ਪਾਠ ਸਾਹਿਬ ਪ੍ਰਕਾਸ਼ ਕੀਤਾ। ਸੋ ਇਸ ਲਈ ਬੇਨਤੀ ਆ ਕਿ ਅੱਗੇ ਤੋਂ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਜਾਵੇ ਤੇ ਸ਼੍ਰੋਮਣੀ ਕਮੇਟੀ ਦੇ ਧਿਆਨ ਦੇ ਵਿੱਚ ਮੈਂ ਲਿਆਉਣ ਲਈ ਇਹ ਵੀਡੀਓ ਪਾ ਰਹੀ ਹਾਂ। ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ, ਆਪੋ ਆਪਣੀਆਂ ਜ਼ਿੰਮੇਵਾਰੀਆਂ ਸਮਝਦਿਆਂ ਹੋਇਆਂ, ਤਾਂ ਜੋ ਸ਼੍ਰੋਮਣੀ ਕਮੇਟੀ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਇਸ ਵੀਡੀਓ ਦਾ ਜਿਹੜਾ ਨਿਰੀਖਣ ਕੀਤਾ ਜਾ ਸਕੇ ਕਿ ਇਹ ਕਿੱਥੋਂ ਦਾ ਗ੍ਰੰਥੀ ਸਿੰਘ ਆ ਤੇ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਵੀ ਕੀਤੀ ਜਾ ਸਕੇ। ਧੰਨਵਾਦ ਜੀ।
ਆਪ ਸੇਵਾ ਆਪ ਕਰਨਾ
ਹੂੰ।